ਗੱਲ Australia ਦੀ ਕਰਾਂਗੇ। ਬਹੁਤ ਸਾਰੇ ਸਵਾਲ ਸਟੂਡੈਂਟਸ ਦੇ ਹੁੰਦੇ ਨੇ ਕਿ ਅਸੀਂ Australia ਤਾਂ ਅਪਲਾਈ ਕਰਨਾ ਚਾਹੁੰਦੇ ਹਾਂ, ਪਰ ਕੀ ਕੋਈ ਹੋਰ ਸੌਖਾ ਤਰੀਕਾ ਮਿਲ ਸਕਦਾ ਹੈ, ਜਿਨ੍ਹਾਂ ਦੀ ਪ੍ਰੋਫਾਈਲ level 1 ਨੂੰ ਮੀਟ ਨਹੀਂ ਕਰ ਪਾ ਰਹੀ ਹੁੰਦੀ ਜਾਂ ਕੁਝ ਥੋੜੀ ਬਹੁਤ ਕੰਪਲਿਕੇਸ਼ਨਸ ਹੈ ਪ੍ਰੋਫਾਈਲ ਦੇ ਵਿੱਚ? ਤਾਂ ਅਸੀਂ ਅੱਜ ਤੁਹਾਨੂੰ ਇੱਕ ਬਹੁਤ ਹੀ ਵਧੀਆ ਪਾਥਵੇ ਬਾਰੇ ਪੂਰੀ ਜਾਣਕਾਰੀ ਸਾਂਝੀ ਕਰਾਂਗੇ, ਜਿਸ ਦੇ ਵਿੱਚ ਤੁਸੀਂ ਇੰਡੀਆ ਤੋਂ ਹੀ ਪੜ੍ਹਾਈ ਸ਼ੁਰੂ ਕਰਦੇ ਹੋ ਤੇ ਉਸ ਤੋਂ ਬਾਅਦ ਜੇਕਰ ਤੁਹਾਡਾ ਇਨ ਕੇਸ visa ਨਹੀਂ ਵੀ ਲੱਗ ਪਾਉਂਦਾ ਹੈ ਤਾਂ ਤੁਹਾਨੂੰ ਫੀਸ ਜੋ ਹੈ ਵਾਪਸ ਮਿਲ ਜਾਂਦੀ ਹੈ। ਇਹ ਪੂਰੇ ਤਰੀਕੇ ਨਾਲ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਸੋ ਮੈਂ ਤਾਂ ਤੁਹਾਨੂੰ ਬਹੁਤ ਮੋਟੇ-ਮੋਟੇ ਪੁਆਇੰਟ ਦੱਸੇ ਨੇ, ਪਰ ਡਿਟੇਲ ਵਿੱਚ ਇੱਕ ਇੱਕ ਪੁਆਇੰਟ ਤੁਹਾਡੇ ਨਾਲ ਸਾਂਝਾ ਕਰਨਗੇ Navigators Overseas ਤੋਂ visa expert Missus Veena Goyal ma'am ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਨਮਸਕਾਰ।
ਸੋ ਮੈਂ ਜਿਵੇਂ ਕਿ ਹਮੇਸ਼ਾ ਜ਼ਿਕਰ ਕਰਦੀ ਹਾਂ, ਸਟੂਡੈਂਟਸ ਨੂੰ ਦੱਸ ਦਈਏ ਕਿ Navigators Overseas ਔਰ ਵੀਨਾ ਗੋਇਲ ਮੈਮ, ਜਿਨ੍ਹਾਂ ਦਾ ਇੱਕ ਐਕਸਪੀਰੀਅੰਸ ਸਤਾਈ ਅਠਾਈ ਸਾਲਾਂ ਦਾ ਹੈ। ਸੋ ਮੈਮ ਕੋਲ ਕਈ ਤਰ੍ਹਾਂ ਦੇ ਪ੍ਰੋਗਰਾਮਸ ਹੁੰਦੇ ਨੇ ਤਾਂ ਕਿ ਵੱਖ-ਵੱਖ ਪ੍ਰੋਫਾਈਲਸ ਦੇ ਉੱਪਰ ਉਹਨਾਂ ਨੂੰ ਸਹੀ ਆਪਸ਼ਨਸ ਔਰ ਥੋੜਾ ਸੌਖਾ ਰਸਤਾ ਵੀ ਦੱਸਿਆ ਜਾ ਸਕੇ, ਤਾਂ ਕਿ ਸਟੂਡੈਂਟ ਆਪਣੇ ਫਿਊਚਰ ਦੇ ਲਈ ਜੋ ਪਲਾਨ ਸੋਚਦੇ ਨੇ ਕਿ ਅਸੀਂ ਕਿੱਥੇ ਤੱਕ ਪਹੁੰਚਣਾ ਹੈ, ਕਿਹੜੇ ਆਪਣੇ ਗੋਲਸ ਨੂੰ ਅਚੀਵ ਕਰਨਾ ਹੈ, ਉਹਨਾਂ ਨੂੰ ਅਚੀਵ ਕਰ ਸਕਣ। ਸੋ ਮੈਮ, ਅੱਜ ਜਿਵੇਂ ਆਪਾਂ Australia ਦੇ ਇਸ ਪਾਥਵੇ ਪ੍ਰੋਗਰਾਮ ਦੀ ਗੱਲ ਕਰਦੇ ਹਾਂ, ਜਿਸ ਵਿੱਚ ਸਟੂਡੈਂਟ ਇੰਡੀਆ ਤੋਂ ਹੀ ਆਪਣੀ ਪੜ੍ਹਾਈ ਕਰ ਸਕਦਾ ਹੈ, ਮੈਂ ਜ਼ਰੂਰ ਚਾਹੂੰਗੀ ਇੱਕ ਇੱਕ ਪੁਆਇੰਟ ਤੁਸੀਂ ਪੂਰਾ ਕਲੀਅਰਲੀ ਸਟੂਡੈਂਟ ਨੂੰ ਜ਼ਰੂਰ ਸਮਝਾਓ ਤਾਂ ਕਿ ਇਸ ਆਪਸ਼ਨ ਬਾਰੇ ਵੀ ਅਵੇਅਰਨੈਸ ਹੋ ਸਕੇ ਔਰ ਸਟੂਡੈਂਟ ਇਸ ਪੁਆਇੰਟ ਨੂੰ ਵੀ ਫੋਲੋ ਜ਼ਰੂਰ ਕਰ ਸਕਣ।
ਦੇਖੋ ਹਰਜੋਤ, ਇਹ ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ ਹੈ ਕਿ ਜਿਹੜੇ ਸਟੂਡੈਂਟਸ ਇੰਡੀਆ ਦੇ ਵਿੱਚ ਹੈ, Australia ਜਾਣਾ ਚਾਹ ਰਹੇ ਆ, ਥੋੜਾ ਜਿਹਾ Australia ਗੈਪ ਦੇ ਇਸ਼ੂ ਨਾਲ ਜਾਂ ਕੋਈ ਵੀ ਪ੍ਰੋਬਲਮ ਹੋਏ ਤੇ ਫਿਰ ਐਡਮਿਸ਼ਨ ਨਹੀਂ ਹੁੰਦਾ, ਉਹ ਸਟੂਡੈਂਟਸ ਕੀ ਕਰਨ?
ਜੀ
ਕਿਉਂਕਿ ਤੇਈ ਪਾਸ ਆਊਟ ਬੱਚਾ ਜੇ ਹੁਣ ਅਪਲਾਈ ਕਰਦਾ, ਜੁਲਾਈ ਵਾਸਤੇ ਅਪਲਾਈ ਹੋਏਗਾ। ਬਾਈ ਚਾਂਸ ਉਹ ਕਿਸੇ ਵਜ੍ਹਾ ਨਾਲ ਜੁਲਾਈ ਦਾ ਵੀ ਨਹੀਂ ਮਿਸ ਹੋ ਜਾਂਦਾ ਤੇ ਉਹਦੇ ਕੋਲ ਕੋਈ ਆਪਸ਼ਨ ਨਹੀਂ ਹੈ। ਉਹਦੇ ਵਾਸਤੇ ਸਾਡੇ ਕੋਲ ਜਿਹੜਾ ਹੈ ਪਾਥਵੇ ਪ੍ਰੋਗਰਾਮ ਹੈ। ਜਾਂ ਤੇ ਸਟੂਡੈਂਟ ਸਿੰਗਾਪੁਰ ਚਲਾ ਜਾਏ, ਸਿੰਗਾਪੁਰ ਵਨ ਈਅਰ ਪੜ੍ਹ ਕੇ ਸੈਕੰਡ ਈਅਰ ਉਹ Australia ਚਲਿਆ ਜਾਏਗਾ, ਜਾਂ ਇੰਡੀਆ ਦੇ ਵਿੱਚ ਜਿਹੜੇ ਸਟੱਡੀ ਕਰ ਸਕਦਾ। ਉਹਦੇ ਫਾਇਦੇ ਮੈਂ ਤੁਹਾਨੂੰ ਦੱਸਦੀ ਹਾਂ, ਇੰਨੇ ਕੁ ਫਾਇਦੇ ਹੈ, there are so many advantages. Student ਜਿਹੜਾ ਹੈ ਇੱਥੋਂ ਆਨਲਾਈਨ ਸਟੱਡੀ ਕਰੇਗਾ, ਵਨ ਈਅਰ ਦਾ ਪ੍ਰੋਗਰਾਮ ਛੇ ਮੰਥ ਵਿੱਚ ਕੰਪਲੀਟ ਕਰੇਗਾ। ਇਹ ਨਹੀਂ ਕਿ ਉਸ ਤੇ ਬੜਾ ਪ੍ਰੈਸ਼ਰ ਪੜ ਰਿਹਾ, ਉਸ ਤੇ ਕੋਈ ਪ੍ਰੈਸ਼ਰ ਨਹੀਂ ਪੈ ਰਿਹਾ। ਉਹ ਜਸਟ ਮਤਲਬ ਇੱਕ ਸਮਝ ਲਓ ਕਿ ਆਨਲਾਈਨ ਸਟੱਡੀਜ਼ ਹੈ, ਅਸਾਈਨਮੈਂਟਸ ਜਮ੍ਹਾਂ ਕਰਨੀ ਹੈ। ਇਨ ਦਾ ਮੀਨ ਟਾਈਮ ਉਹ ਆਪਣੀ ਆਇਲਟਸ ਵੀ ਕਰ ਸਕਦਾ, ਆਪਣੇ ਜਿਹੜੇ ਫਾਈਨੈਂਸ਼ੀਅਲ documents ਵੀ ਤਿਆਰ ਕਰ ਸਕਦਾ ਤੇ ਉਹਦਾ ਜਿਹੜਾ ਗੈਪ ਕਾਊਂਟ ਨਹੀਂ ਹੋਏਗਾ।
Eleventh March ਉਸ ਬੈਚ ਦੀ ਜਿਹੜੀ ਹੈ ਸਟਾਰਟਿੰਗ ਡੇਟ ਹੈ। ਉਹਦੇ ਬਾਅਦ ਜੇ ਮਿਸ ਹੋ ਗਿਆ, ਫਿਰ ਉਹਦੇ ਕੋਲ ਸਮਾਂ ਨਹੀਂ ਹੈ, ਫਿਰ ਉਹ ਇੱਥੇ ਅਪਲਾਈ ਨਹੀਂ ਕਰ ਸਕਦਾ। ਹੁਣ ਜਿਹੜੇ ਵੀ ਸਟੂਡੈਂਟਸ ਹੈ ਜਿਹੜੇ ਕਿਸੇ ਵੀ ਵਜ੍ਹਾ ਨਾਲ ਤੇਈ ਪਾਸ ਆਊਟ ਮਿਸ ਕਰ ਰਹੇ ਹੈ, ਉਹਨਾਂ ਦੇ ਵਾਸਤੇ ਇਹ ਜਿਨ੍ਹਾਂ ਨੇ ਹਜੇ ਆਇਲਟਸ ਨਹੀਂ ਕੀਤਾ ਜਾਂ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਸੀ, ਉਹ ਸਾਰੇ, ਕਿਉਂਕਿ ਇੱਕ ਤੇ ਉਹ ਤੁਹਾਡਾ ਗੈਪ ਈਅਰ ਕਾਊਂਟ ਨਹੀਂ ਹੋਏਗਾ, ਦੂਜਾ ਵਨ ਈਅਰ ਦੀ ਜਿਹੜੀ ਸਟੱਡੀ ਉਹ ਛੇ ਮੰਥ 'ਚ ਕੰਪਲੀਟ ਕਰ ਰਹੇ ਹੋ, ਉੱਥੇ ਸਿੱਧਾ ਸੈਕੰਡ ਈਅਰ 'ਚ ਜਾਓਗੇ ਤੇ ਛੇ ਮਹੀਨੇ ਦੀ ਫੀਸ ਬਚ ਗਈ ਔਰ ਤੁਹਾਡੇ ਲਿਵਿੰਗ ਐਕਸਪੈਂਸਸ ਵਨ ਈਅਰ ਦੇ ਬਚ ਗਏ। ਉਹ ਇਹ ਹੁਣ ਇਨ ਦਾ ਮੀਨ ਟਾਈਮ ਤੁਸੀਂ ਆਪਣੀ ਆਇਲਟਸ, ਜਿਹਦੇ ਵਾਸਤੇ ਕਿ ਜੋ ਕਿ ਨੈਵੀਗੇਟਰ ਤਿਆਰ ਕਰਾਂਦਾ, ਤੁਹਾਨੂੰ ਕੋਈ ਚਾਰਜੇਸ ਨਹੀਂ ਲਿੱਤੇ ਜਾਂਦੇ ਆ ਤੁਹਾਡੇ ਤੋਂ। ਤੁਹਾਡੇ ਪੂਰੀ ਫਾਈਲਿੰਗ ਪ੍ਰੋਸੈਸ ਦਾ ਅਸੀਂ ਗਾਈਡ ਕਰਾਂਗੇ, GTE documents ਦੇ ਤੁਹਾਨੂੰ ਗਾਈਡ ਕਰਾਂਗੇ। ਔਰ ਫਿਰ ਵੀ ਤੁਹਾਡੇ ਦਿਮਾਗ 'ਚ ਅਸੀਂ ਫੀਸ ਦਿੱਤੀ ਛੇ ਮਹੀਨੇ ਦੀ ਜਾਂ ਸਾਲ ਦੀ ਜਿਹੜੀ ਵੀ ਹੈ, ਇੰਡੀਆ ਦੇ ਵਿੱਚ ਉਹ ਫੀਸ ਬਹੁਤ ਘੱਟ ਹੋ ਜਾਂਦੀ ਹੈ। ਜਿਹੜੀ ਫੀਸ ਉੱਥੇ ਜਾ ਕੇ ਤੁਸੀਂ ਕੋਈ ਤੀਹ ਹਜ਼ਾਰ ਡਾਲਰ ਦੇਣੀ ਹੈ, ਉਹ ਤੁਹਾਨੂੰ ਕੱਲ੍ਹ ਹੀ ਛੇ ਲੱਖ, ਸਾਢੇ ਛੇ ਲੱਖ ਤੁਹਾਨੂੰ ਟੋਟਲ ਕੋਰਸ ਦੀ ਫੀਸ ਪੈਂਦੀ ਹੈ। ਔਰ ਜਦ ਤੁਹਾਡਾ visa ਨਹੀਂ ਲੱਗਦਾ, ਕਿਉਂਕਿ ਇਹਦੇ ਵਿੱਚ visa ਚਾਂਸਸ ਹੰਡਰਡ ਪਰਸੈਂਟ ਹੁੰਦੇ ਆ, ਨਹੀਂ ਲੱਗਦਾ ਤੇ ਫੀ ਰਿਫੰਡ ਹੈ। ਜਸਟ ਤੁਹਾਡਾ ਕੋਈ ਜੀ ਐਸ ਟੀ ਵਗੈਰਾ ਥੋੜ੍ਹਾ ਬਹੁਤ ਕੱਟ ਕੇ ਪੰਜ ਛੇ ਪਰਸੈਂਟ, ਮੈਂ ਕਿਹਾ ਪੱਚੀ ਤੀਹ ਹਜ਼ਾਰ ਰੁਪਇਆ ਸਾਰਾ ਬਣਦਾ। ਤੇ ਉਹਦੇ ਬਾਅਦ ਉਹ ਟੋਟਲ ਫੀ ਰਿਫੰਡ, ਮਤਲਬ ਕਿਸੇ ਨੇ ਤੁਹਾਨੂੰ ਛੇ ਮਹੀਨੇ ਪੜ੍ਹਾਇਆ, ਛੇ ਮਹੀਨੇ ਸਾਰੀ ਤਿਆਰੀ ਕਰਾਈ ਹੈ ਔਰ ਉਹਦੇ ਬਾਅਦ ਫੀ ਰਿਫੰਡ ਕਰ ਰਹੇ, that means visa ਆਉਣ ਦੀ ਹੰਡਰਡ ਪਰਸੈਂਟ ਸੰਭਾਵਨਾ ਹੈ। ਤਾਂ ਹੀ ਉਹ ਫਾਈਲ ਫੜੀ ਜਾਂਦੀ ਹੈ, ਤਾਂ ਹੀ ਉਸ ਬੱਚੇ 'ਤੇ ਟਾਈਮ ਇਨਵੈਸਟ ਕੀਤਾ ਜਾਂਦਾ ਹੈ ਔਰ ਤਾਂ ਹੀ ਉਸ ਦੇ ਉੱਪਰ ਸਾਰਾ ਜਿਹੜਾ ਆਪਣਾ ਪੂਰਾ ਟਾਈਮ ਲਾਇਆ ਜਾਂਦਾ, ਉਸ ਬੱਚੇ 'ਤੇ ਇਨਵੈਸਟ ਕੀਤਾ ਜਾਂਦਾ ਹੈ, ਕਿਉਂਕਿ ਇਸ ਬੱਚੇ ਦਾ ਇਹ ਕੰਮ ਹੋ ਜਾਣਾ ਹੈ। ਉਸੇ ਹਿਸਾਬ ਨਾਲ ਇਹ ਸਾਰਾ ਚੱਲਦਾ ਹੈ।
ਬਿਲਕੁਲ, ਸੋ ਸਟੂਡੈਂਟਸ ਜ਼ਰੂਰ ਇਸ ਬਾਰੇ ਪੂਰੀ ਸਹੀ ਢੰਗ ਨਾਲ ਸਮਝ ਸਕਦੇ ਨੇ ਇਸ ਵੀਡੀਓ ਦੇ ਜ਼ਰੀਏ ਵੀ, ਪਰ ਅਗਰ ਤੁਸੀਂ ਆਪਣੀ ਪ੍ਰੋਫਾਈਲ ਦੇ ਅਕੋਰਡਿੰਗਲੀ ਵੀ ਕੋਈ ਸਹੀ ਗਾਈਡੈਂਸ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ, ਇਸ ਉੱਪਰ ਕਾਲ ਕਰਕੇ ਤੁਸੀਂ Navigators Overseas ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ। ਦੇਖੋ, ਇੱਕ ਬਹੁਤ ਹੀ ਚੰਗੀ ਆਪਸ਼ਨ ਹੈ, ਬਹੁਤ ਹੀ ਸੇਫ ਸਾਈਡ ਦੇ ਵਿੱਚ ਤੁਸੀਂ ਚੱਲਦੇ ਹੋ, ਪੜ੍ਹਾਈ ਆਪਣੀ ਕਰਦੇ ਹੋ। ਇਨ ਕੇਸ visa ਨਹੀਂ ਲੱਗਦਾ, ਵੈਸੇ ਤਾਂ ਇਸ ਵਿੱਚ ਬਹੁਤ ਵੱਡੇ ਚਾਂਸਸ ਨੇ, ਪੋਜ਼ਿਟਿਵਲੀ ਅਗਰ ਅਸੀਂ ਦੇਖੀਏ ਤਾਂ ਬਹੁਤ ਬ੍ਰਾਈਟ ਚਾਂਸਸ ਨੇ ਕਿ visa ਲੱਗਦਾ ਹੀ ਹੈ, ਪਰ ਇਨ ਕੇਸ ਕਿਸੇ ਵਜ੍ਹਾ ਕਰਕੇ ਅਗਰ visa ਨਹੀਂ ਵੀ ਲੱਗ ਪਾਉਂਦਾ ਤਾਂ ਫੀਸ ਨੂੰ ਲੈ ਕੇ ਵੀ ਤੁਹਾਨੂੰ ਘਬਰਾਉਣ ਦੀ, ਚਿੰਤਾ ਕਰਨ ਦੀ ਇੱਥੇ ਲੋੜ ਨਹੀਂ ਪੈਂਦੀ ਹੈ। ਸੋ ਮੈਮ, ਇਸ ਪ੍ਰੋਸੈਸ ਨੂੰ ਲੈ ਕੇ ਕੋਈ ਕੋਈ ਖਾਸ ਚੀਜ਼ਾਂ ਵੀ ਨੇ ਜੋ ਤੁਸੀਂ ਜ਼ਰੂਰ ਸਟੂਡੈਂਟਸ ਨੂੰ ਗਾਈਡ ਕਰਨਾ ਚਾਹੋਗੇ ਕਿ ਜਿਹੜਾ ਇਸ ਪਾਥਵੇ ਦੇ ਨਾਲ ਅੱਗੇ ਚੱਲਣਾ ਚਾਹੀਦਾ ਤੇ ਕਿਹੜੀ ਗੱਲਾਂ ਦਾ ਉਹ ਧਿਆਨ ਜ਼ਰੂਰ ਨਾਲ ਨਾਲ ਰੱਖੇ?
ਦੇਖੋ ਹਰਜੋਤ, ਇੱਦਾਂ ਹੈ ਕਿ ਜਦ ਸਟੂਡੈਂਟ ਇੱਥੋਂ ਆਨਲਾਈਨ ਸਟੱਡੀ ਲੈ ਰਿਹਾ ਅਸਾਈਨਮੈਂਟਸ, ਉਹੀ ਪ੍ਰੋਫੈਸਰਸ, ਉਹੀ ਟੀਚਰਸ ਹੋਣਗੇ ਜਿਹੜੇ Australia ਜਾ ਕੇ ਉਹਨੂੰ ਪੜ੍ਹਾਉਣਗੇ ਤੇ ਉਹ ਸੇਮ ਹੀ ਕਰਿਕੂਲਮ ਇੱਥੇ ਆਨਲਾਈਨ ਕਰ ਰਿਹਾ।
ਓਕੇ।
That means ਉਹਨੂੰ ਉੱਥੇ ਦੇ ਪੜ੍ਹਨ ਦਾ ਇੱਕ ਤਜਰਬਾ, ਜਿਹੜਾ Australia 'ਚ ਪੜ੍ਹਨਾ, ਉਹ ਇੱਥੇ ਹੀ ਹੋ ਜਾਏਗਾ ਇੰਡੀਆ 'ਚ ਬੈਠ ਕੇ। ਇੱਕ ਤੇ ਉਹ ਪੇਰੈਂਟਸ ਕੋਲ ਹੈ ਫਸਟ ਈਅਰ, ਉੱਥੇ ਦੀ ਪੜ੍ਹਾਈ ਦਾ ਜਿਹੜਾ ਇੱਕ ਜਾਂਦੇ ਸਾਰ ਸਟਰਗਲ ਕਰਨਾ university ਦੀ, ਉਹ ਇੱਥੇ ਆਨਲਾਈਨ ਕਰ ਰਿਹਾ ਔਰ ਅੱਧੇ ਤੋਂ ਵੀ ਘੱਟ ਫੀਸ 'ਚ ਕਰ ਰਿਹਾ, ਟਾਈਮ ਆਪਣਾ ਸਮਾਂ ਸੇਵ ਕਰ ਰਿਹਾ। ਤੇ ਇਸ ਕਰਕੇ ਜਦ ਉੱਥੇ ਜਾਏਗਾ ਤੇ ਪੜ੍ਹਾਈ ਤੇ ਉਹਨੂੰ ਪਤਾ ਹੀ ਕਿੱਦਾਂ ਹੋਣੀ ਹੈ, ਫਿਰ ਤੇ ਜਸਟ ਉੱਥੇ ਐਡਜਸਟ ਹੋਣ ਵਾਲੀ ਗੱਲ ਹੋ ਜਾਏਗੀ। ਖਾਲੀ ਉਸ ਟਾਈਮ ਜਿਹੜਾ ਧਿਆਨ ਰੱਖਣਾ ਕਿ ਆਪਣੇ ਆਇਲਟਸ ਦੇ ਉੱਪਰ ਪੂਰਾ ਧਿਆਨ ਦਿਓ ਤੇ ਜਿਹੜੇ ਪੇਰੈਂਟਸ ਆ, ਉਹਨਾਂ ਨੇ ਆਪਣੇ ਜੀਟੀ ਦੇ documents, ਜਿਹੜੇ ਫਾਈਨੈਂਸ਼ੀਅਲ ਔਰ ਇਨਕਮ ਟੈਕਸ ਰਿਟਰਨ ਆ, ਸਾਰੀ ਜਿਹੜੀ ਮੈਨੇਜ ਕਰਨੀ ਆ, ਬਣਾਉਣੀ ਆ ਉਹਨਾਂ ਨੇ, ਤੇ ਮਤਲਬ ਜੋ ਵੀ ਫੰਡਸ ਰਿਕੁਆਇਰਮੈਂਟ ਹੈ, ਪੇਰੈਂਟਸ ਨੂੰ ਪਤਾ ਨਹੀਂ ਹੁੰਦਾ। ਇਸੇ ਕਰਕੇ ਜਿਹੜੇ, ਕਿਉਂਕਿ ਬਾਈ ਦਾ ਸਟੂਡੈਂਟ ਅਸੀਂ ਨਹੀਂ ਲਵਾਂਗੇ ਇਸ ਪਾਥਵੇ ਪ੍ਰੋਗਰਾਮ 'ਚ, ਖਾਲੀ ਤੇਈ ਦਾ ਸਟੂਡੈਂਟ ਲਵਾਂਗੇ। ਔਰ ਬਹੁਤ ਸਾਰੀ ਯੂਨੀਵਰਸਿਟੀਆਂ ਜਿਹੜੀ ਇਹ ਕਰਾ ਰਹੀਆਂ, ਮੈਲਬਨ ਦੀ ਲਾਟਰੋਬ university ਹੋ ਗਈ, ਪਰਥ ਦੀ ਐਡਿਥ ਕਵਨ university ਹੋ ਗਈ, ਬ੍ਰਿਸ ਬ੍ਰਿਸਬੇਨ ਦੀ ਗ੍ਰਿਫ ਗ੍ਰਿਫਿਥ university ਹੋ ਗਈ।
ਜੀ।
ਇੱਦਾਂ ਬਹੁਤ ਸਾਰੀ ਯੂਨੀਵਰਸਿਟੀਆਂ ਜਿਹੜੀ ਜਿਨ੍ਹਾਂ ਦਾ ਇਹ ਪਾਥਵੇ ਪ੍ਰੋਗਰਾਮ ਹੈ ਔਰ ਸਾਰੀ ਬਹੁਤ ਅੱਛੀ ਯੂਨੀਵਰਸਿਟੀਆਂ ਜਿਹਦੇ ਵਿੱਚ ਸਟੂਡੈਂਟ ਜਾ ਸਕਦਾ। ਤੁਸੀਂ ਇਹ ਦੇਖੋ ਕਿ ਇਸ ਪ੍ਰੋਗਰਾਮ ਦੇ ਨਾਲ ਸਟੂਡੈਂਟ ਨੂੰ ਆਪ ਕੌਨਫੀਡੈਂਸ ਬਣ ਰਿਹਾ ਹੈ ਕਿ ਉਹੋ ਜਿਹਾ ਪ੍ਰੋਗਰਾਮ ਜਿਹੜਾ ਕਿ ਮੈਂ ਇੱਥੇ ਪੜ੍ਹ ਰਿਹਾ ਔਰ ਇੱਕ ਪਰਸੈਂਟ ਮੇਰਾ visa ਨਹੀਂ ਹੁੰਦਾ, ਕਿਉਂਕਿ ਇਹਦੇ ਵਿੱਚ ਗੈਪ ਕਾਊਂਟ ਨਹੀਂ ਹੋਇਆ।
ਹਾਂਜੀ।
ਤੁਸੀਂ ਸੇਮ university ਦਾ ਪ੍ਰੋਗਰਾਮ ਫਸਟ ਈਅਰ ਇੱਥੇ ਕੰਪਲੀਟ ਕਰਤਾ ਤੇ visa ਆਫੀਸਰ ਨੂੰ ਵੀ ਪਤਾ ਸੇਮ university ਇੱਥੇ ਪੜ੍ਹਾ ਰਹੀ ਹੈ, ਸੇਮ university ਉੱਥੇ ਹੈ। ਤੇ ਬੱਚਾ ਜਿਹੜਾ genuine ਇੰਟੈਂਸ਼ਨ ਹੁੰਦਾ ਜਿਹੜਾ ਪੜ੍ਹਨ ਦਾ, ਉਹ ਇਹਦੇ ਵਿੱਚ ਪਹਿਲੇ ਹੀ ਸਟੂਡੈਂਟ ਨੇ ਪ੍ਰੂਵ ਕਰਤਾ ਕਿ ਮੇਰਾ ਇੰਟੈਂਸ਼ਨ ਠੀਕ ਹੈ। ਹੁਣ ਰਿਸਕ ਕੌਣ ਲੈ ਰਿਹਾ? ਰਿਸਕ university ਲੈ ਰਹੀ ਹੈ, ਜਿਹੜਾ ਤੁਹਾਡਾ ਪੈਸਾ ਵਾਪਸ ਕਰ ਰਹੀ ਹੈ। ਇੱਕ ਪਰਸੈਂਟ ਨਹੀਂ ਹੁੰਦਾ ਤਾਂ ਤੁਹਾਨੂੰ ਪੈਸਾ ਸਾਰਾ ਵਾਪਸ ਮਿਲ ਰਿਹਾ। ਇਸ ਤੋਂ ਵੱਡੀ ਗਾਰੰਟੀ ਤੁਹਾਨੂੰ ਕੋਈ ਵੀ ਨਹੀਂ ਦੇ ਸਕਦਾ।
ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਸੋ ਮੈਂ ਉਮੀਦ ਕਰਦੀ ਹਾਂ ਤੁਸੀਂ ਇਹ ਸਾਰੀ ਪਾਥਵੇ ਦੇ ਪ੍ਰੋਗਰਾਮ ਬਾਰੇ ਸਾਰੀ ਚੀਜ਼ਾਂ ਜ਼ਰੂਰ ਸਮਝ ਗਏ ਹੋ। ਜਿਵੇਂ ਕਿ ਮੈਂ ਪਹਿਲਾਂ ਕਿਹਾ, ਅਗਰ ਕੋਈ ਡਾਊਟ ਹੈ ਤਾਂ ਜਿਹੜਾ ਨੰਬਰ ਡਿਸਪਲੇ ਹੈ Navigators Overseas ਆ, ਇਸ ਉੱਪਰ ਕਾਲ ਕਰਕੇ ਪੂਰੀ ਜਾਣਕਾਰੀ ਤੁਸੀਂ ਜ਼ਰੂਰ ਲੈ ਸਕਦੇ ਹੋ। ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਆਪਣੇ ਸਵਾਲ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ thanks ma'am, ਮੈਂ ਪੂਰੀ ਜਾਣਕਾਰੀ ਤੁਸੀਂ ਦਿੱਤੀ ਹੈ ਪਾਥਵੇ ਪ੍ਰੋਗਰਾਮ ਨੂੰ ਲੈ ਕੇ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਨਵੀਂ ਨਵੀਂ ਚੰਗੀਆਂ ਆਪਸ਼ਨਸ ਭਰੀਆਂ ਜਿਹੜੀ ਵੀਡੀਓਜ਼ ਹੈ, ਇਨਫੋਰਮੇਟਿਵ ਵੀਡੀਓਜ਼ ਹੈ, ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਫਿਲਹਾਲ ਹੀ ਦਿਓ ਜੀ ਇਜਾਜ਼ਤ। Thank you so much.
Thank you.